ਔਰ ਕਿਸਾਨਾਂ ਨੂੰ ਜਿਹੜੀਆਂ ਜ਼ਮੀਨਾਂ ਵਾਹੁੰਦੇ ਸੀ, ਜੇ ਕੋਈ ਪੰਜ ਕਿੱਲੇ ਵਾਹੁੰਦਾ ਸੀ, ਉਹਨੂੰ ਪੰਜ ਪੱਕੀ ਕਰ ਦਿੱਤੀ, ਜੇ ਕੋਈ ਦਸ ਵਾਹੁੰਦਾ ਸੀ, ਉਹਨੂੰ ਦਸ ਪੱਕੀ ਕਰ ਦਿੱਤੀ ਤੇ ਆਪਾਂ ਨੂੰ ਫੇਰ ਜ਼ਮੀਨਾਂ ਦੇ ਜਿਹੜੇ ਉਹ ਸਰਦਾਰ ਬਣਾ ਦਿੱਤਾ। ਔਰ ਉਸੇ ਹੀ ਦਸਤਖਤਾਂ ਨੂੰ ਜਿਹੜੀਆਂ ਸਰਕਾਰਾਂ ਵੱਖ-ਵੱਖ ਜਦੋਂ ਸਾਮਰਾਜ ਚੜ੍ਹ ਕੇ ਆਉਂਦੇ ਆ, ਲਹਿਰਾਂ ਆਉਂਦੀਆਂ, ਉਹ ਰੱਦ ਕਰਨ ਵਾਸਤੇ ਤਿਆਰ ਹੁੰਦੀਆਂ ਰਹੀਆਂ, ਪਰ ਵੱਡੀਆਂ ਵੱਡੀਆਂ ਲਹਿਰਾਂ ਜਿਹੜੀਆਂ, ਮੈਂ ਇਸ ਵਿਸ਼ੇ ਵੱਲ ਨਾ ਜਾਵਾਂ, ਟਾਈਮ ਪੰਜ ਚਾਰ ਮਿੰਟ ਹੀ ਆ, ਤੇ ਵੱਡੀਆਂ ਵੱਡੀਆਂ ਲਹਿਰਾਂ ਆਣ ਕੇ ਉਸ ਦਸਤਖਤਾਂ ਨੂੰ ਰੱਦ ਕਰਦੀਆਂ ਸੀ ਤੇ ਫੌਜਾਂ ਜਿਹੜੀਆਂ ਗੁਰੂ ਸਾਹਿਬ ਦੀਆਂ ਫਿਰ ਜਿਹੜੀਆਂ ਉਹ ਆਜ਼ਾਦ ਕਰਾ ਲੈਂਦੀਆਂ ਸੀ। ਔਰ ਉੱਨੀ ਸੌ ਪਚਾਨਵੇਂ ਦੇ ਵਿੱਚ ਫਿਰ ਪ੍ਰਪੋਜ਼ਲ ਸ਼ੁਰੂ ਹੋਈ, ਉਦੋਂ ਪ੍ਰਧਾਨ ਮੰਤਰੀ ਦੇਵਗੌੜਾ ਸੀ ਔਰ ਉਹਦੇ ਨਾਲ ਨਾਲ ਭਾਵੇਂ ਮਨਮੋਹਨ ਸਿੰਘ, ਭਾਵੇਂ ਉੱਥੇ ਵਾਜਪਾਈ ਆਇਆ ਤੇ ਭਾਵੇਂ ਨਰਿੰਦਰ ਮੋਦੀ ਆਇਆ, ਔਰ ਵੀਹ ਸੌ ਵੀਹ ਦੇ ਵਿੱਚ ਤਿੰਨ ਕਾਲੇ ਕਾਨੂੰਨ ਜਿਹੜੇ ਲੈ ਆਂਦੇ ਔਰ ਜਿਹਦੇ ਵਿੱਚ ਮਜ਼ਦੂਰ ਵੀ ਗੁਲਾਮ ਹੋ ਗਿਆ, ਉਹਦੇ ਵਿੱਚ।